ਮੈਂ ਬਲਜੀਤ ਸਿੰਘ ਮਰਵਾਹਾ, ਪੱਤਰਕਾਰ ਜੀ, ਚੰਡੀਗੜ੍ਹ ਤੋਂ।
ਹਾਂਜੀ।
ਆ ਆਪਣੀ ਕੱਲ ਗੱਲ ਹੋਈ ਸੀ ਨਾ, ਤੁਸੀਂ ਕਿ ਅੱਜ ਮਿਲਾਂਗੇ ਭਾਈ ਅੰਮ੍ਰਿਤਪਾਲ ਜੀ ਨੂੰ, ਚੋਣਾਂ ਬਾਰੇ ਉਹ ਦੱਸਣਗੇ, ਸਥਿਤੀ ਸਾਫ਼ ਕਰਨਗੇ।
ਲੇਕਿਨ ਅੱਜ ਵੀ ਅਸੀਂ ਮਿਲੇ ਸੀ ਉਹਨਾਂ ਨੂੰ ਤੇ ਲੇਕਿਨ ਉਹ ਮੌਕਾ ਬਹੁਤ ਥੋੜਾ ਟਾਈਮ ਮਿਲਿਆ, ਗੱਲ ਹੋ ਨਹੀਂ ਪਾਈ ਕਲੀਅਰ।
ਜੀ।
ਪ੍ਰਸ਼ਾਸਨ ਦਾ ਰਵੱਈਆ ਥੋੜਾ ਬੇਰੁਖੀ ਜੀ ਵਾਲਾ ਸੀ। ਅਸੀਂ ਸ਼ਾਮੀ ਹੁਣ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਤੇ ਹਾਂਜੀ।
ਉੱਥੇ ਡਿਬਰੂਗੜ੍ਹ ਦੇ ਡੀਸੀ ਨੂੰ? ਅੱਛਾ ਜੀ।
ਤੇ ਤੇ ਇਸ ਕਰਕੇ ਹੁਣ ਹੁਣ ਮੈਨੂੰ ਲੱਗਦਾ ਵੀ ਅਗਲੇ ਹਫ਼ਤੇ ਫਿਰ ਮੁਲਾਕਾਤ ਕਰਨੀ ਪਊ।
ਅੱਜ ਕਿੰਨੀ ਕੁ ਦੇਰ ਹੋ ਸਕੀ ਮੁਲਾਕਾਤ?
ਮੁਲਾਕਾਤ ਥੋੜਾ ਜਿਹਾ ਹੋਈ ਅੱਧਾ ਘੰਟਾ ਕੁ, ਪਰ ਉਹ ਪਰ ਉਹ ਕਹਿੰਦੇ ਸੀ ਆਹ ਬੰਦਾ ਇਹਦੇ ਨਾਲ ਨਹੀਂ ਗੱਲ ਕਰ ਸਕਦਾ, ਇਹਦੇ ਨਾਲ ਨਹੀਂ ਕਰ ਸਕਦਾ। ਏਦਾਂ ਦਾ ਥੋੜਾ ਥੋੜਾ ਜਿਹਾ ਨਾ।
ਅੱਛਾ ਅੱਛਾ, ਤੇ ਤੁਸੀਂ ਨਹੀਂ ਪੁੱਛਿਆ?
ਤੇ ਅਸੀਂ ਪੁੱਛ ਹੋਈ ਗੱਲ, ਉਹ ਉਹਨੂੰ ਕਹਿੰਦੇ ਸੀ ਵੀ ਅਸੀਂ ਇੱਕ ਤੇ ਸੋਚ ਵਿਚਾਰ ਅਸੀਂ ਵੀ ਕਰ ਰਹੇ ਹਾਂ, ਕੋਈ ਡਿਸਕਸ ਜਿੱਦਾਂ ਹੁਣ ਦੀ ਖੁੱਲ੍ਹ ਕੇ ਦੋ ਤਿੰਨ ਬੰਦੇ ਅਸੀਂ ਅਸੀਂ ਤੇ ਕਿਹਾ ਤਿੰਨੇ ਅਸੀਂ ਬਹਿ ਜਾਂਗੇ ਤੇ ਉਹ ਬਹਿ ਜਾਣਗੇ ਤੇ ਚਲੋ ਗੱਲ।
ਜੀ।
ਉਹ ਫਿਰ ਕਹਿੰਦੇ ਵੀ ਇਕੱਲਾ ਇਕੱਲਾ ਬੰਦਾ ਗੱਲ ਕਰੋ।
ਹਾਂ, ਅੱਛਾ, ਇਕੱਠੇ ਨਹੀਂ ਬਿਠਾਏ।
ਹਾਂਜੀ। ਉਹ ਤੇ
ਅੱਛਾ, ਤੇ ਫਿਰ ਉਹ ਜਿਹੜੀ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਗੱਲ ਕੀਤੀ ਹੋਈ ਹੈ ਵੀ ਉਹਨਾਂ ਨੇ ਕਹਿ ਚੁੱਕੇ ਵੀ ਲੜਨਗੇ ਚੋਣ ਇਹ।
ਉਹ ਕਹਿੰਦੇ ਸੀ, ਮੈਂ ਉਹਨਾਂ ਨੂੰ ਇੰਨਾ ਕਿਹਾ ਸੀ ਵੀ ਚੱਲ ਜੇ ਲੋਕ ਚਾਹੁਣਗੇ ਤੇ ਆਪਾਂ ਸੋਚਾਂਗੇ ਤੇ ਵੇਖਾਂਗੇ, ਜਿੱਥੇ ਗੌਰ ਕਰਾਂਗੇ, ਤੇ ਬਾਕੀ ਮੇਰੇ ਆ ਹੀ ਰਹੇ ਕੱਲ੍ਹ ਨੂੰ ਘਰ ਦੇ ਵੀ, ਤੇ ਉਹਨਾਂ ਨਾਲ ਵੀ ਕਰਕੇ ਡਿਸਕਸ ਤੇ ਫਿਰ ਆਪਾਂ ਕਰਾਂਗੇ ਗੱਲ।
ਅੱਛਾ ਅੱਛਾ ਅੱਛਾ
ਤੇ ਉਹ ਕਹਿੰਦੇ ਮੈਨੂੰ ਤੇ ਥੋੜ੍ਹੀ ਜਲਦੀ ਕਰ ਦਿੱਤੀ ਵੀ ਹਜੇ ਕੋਈ ਇਹ ਫਾਈਨਲ ਨਹੀਂ,
ਅੱਛਾ ਅੱਛਾ, ਭਾਈ ਸਾਹਿਬ ਨੇ ਵੀ ਇਹੀ ਕਿਹਾ ਵੀ ਹੱਲੇ ਕੋਈ ਪੱਕਾ ਤੌਰ ਤੇ ਕੁਝ ਨਹੀਂ ਹੈ।
ਅਜੇ ਅਜੇ ਪੱਕਾ ਨਹੀਂ ਅਜੇ।
ਅੱਛਾ,
ਹਾਂਜੀ।
ਚਲੋ ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਠੀਕ।
ਮੈਂ ਬਲਜੀਤ ਸਿੰਘ ਮਰਵਾਹਾ, ਪੱਤਰਕਾਰ ਜੀ, ਚੰਡੀਗੜ੍ਹ ਤੋਂ।
ਹਾਂਜੀ।
ਆ ਆਪਣੀ ਕੱਲ ਗੱਲ ਹੋਈ ਸੀ ਨਾ, ਤੁਸੀਂ ਕਿ ਅੱਜ ਮਿਲਾਂਗੇ ਭਾਈ ਅੰਮ੍ਰਿਤਪਾਲ ਜੀ ਨੂੰ, ਚੋਣਾਂ ਬਾਰੇ ਉਹ ਦੱਸਣਗੇ, ਸਥਿਤੀ ਸਾਫ਼ ਕਰਨਗੇ।
ਲੇਕਿਨ ਅੱਜ ਵੀ ਅਸੀਂ ਮਿਲੇ ਸੀ ਉਹਨਾਂ ਨੂੰ ਤੇ ਲੇਕਿਨ ਉਹ ਮੌਕਾ ਬਹੁਤ ਥੋੜਾ ਟਾਈਮ ਮਿਲਿਆ, ਗੱਲ ਹੋ ਨਹੀਂ ਪਾਈ ਕਲੀਅਰ।
ਜੀ।
ਪ੍ਰਸ਼ਾਸਨ ਦਾ ਰਵੱਈਆ ਥੋੜਾ ਬੇਰੁਖੀ ਜੀ ਵਾਲਾ ਸੀ। ਅਸੀਂ ਸ਼ਾਮੀ ਹੁਣ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਤੇ ਹਾਂਜੀ।
ਉੱਥੇ ਡਿਬਰੂਗੜ੍ਹ ਦੇ ਡੀਸੀ ਨੂੰ? ਅੱਛਾ ਜੀ।
ਤੇ ਤੇ ਇਸ ਕਰਕੇ ਹੁਣ ਹੁਣ ਮੈਨੂੰ ਲੱਗਦਾ ਵੀ ਅਗਲੇ ਹਫ਼ਤੇ ਫਿਰ ਮੁਲਾਕਾਤ ਕਰਨੀ ਪਊ।
ਅੱਜ ਕਿੰਨੀ ਕੁ ਦੇਰ ਹੋ ਸਕੀ ਮੁਲਾਕਾਤ?
ਮੁਲਾਕਾਤ ਥੋੜਾ ਜਿਹਾ ਹੋਈ ਅੱਧਾ ਘੰਟਾ ਕੁ, ਪਰ ਉਹ ਪਰ ਉਹ ਕਹਿੰਦੇ ਸੀ ਆਹ ਬੰਦਾ ਇਹਦੇ ਨਾਲ ਨਹੀਂ ਗੱਲ ਕਰ ਸਕਦਾ, ਇਹਦੇ ਨਾਲ ਨਹੀਂ ਕਰ ਸਕਦਾ। ਏਦਾਂ ਦਾ ਥੋੜਾ ਥੋੜਾ ਜਿਹਾ ਨਾ।
ਅੱਛਾ ਅੱਛਾ, ਤੇ ਤੁਸੀਂ ਨਹੀਂ ਪੁੱਛਿਆ?
ਤੇ ਅਸੀਂ ਪੁੱਛ ਹੋਈ ਗੱਲ, ਉਹ ਉਹਨੂੰ ਕਹਿੰਦੇ ਸੀ ਵੀ ਅਸੀਂ ਇੱਕ ਤੇ ਸੋਚ ਵਿਚਾਰ ਅਸੀਂ ਵੀ ਕਰ ਰਹੇ ਹਾਂ, ਕੋਈ ਡਿਸਕਸ ਜਿੱਦਾਂ ਹੁਣ ਦੀ ਖੁੱਲ੍ਹ ਕੇ ਦੋ ਤਿੰਨ ਬੰਦੇ ਅਸੀਂ ਅਸੀਂ ਤੇ ਕਿਹਾ ਤਿੰਨੇ ਅਸੀਂ ਬਹਿ ਜਾਂਗੇ ਤੇ ਉਹ ਬਹਿ ਜਾਣਗੇ ਤੇ ਚਲੋ ਗੱਲ।
ਜੀ।
ਉਹ ਫਿਰ ਕਹਿੰਦੇ ਵੀ ਇਕੱਲਾ ਇਕੱਲਾ ਬੰਦਾ ਗੱਲ ਕਰੋ।
ਹਾਂ, ਅੱਛਾ, ਇਕੱਠੇ ਨਹੀਂ ਬਿਠਾਏ।
ਹਾਂਜੀ। ਉਹ ਤੇ
ਅੱਛਾ, ਤੇ ਫਿਰ ਉਹ ਜਿਹੜੀ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਗੱਲ ਕੀਤੀ ਹੋਈ ਹੈ ਵੀ ਉਹਨਾਂ ਨੇ ਕਹਿ ਚੁੱਕੇ ਵੀ ਲੜਨਗੇ ਚੋਣ ਇਹ।
ਉਹ ਕਹਿੰਦੇ ਸੀ, ਮੈਂ ਉਹਨਾਂ ਨੂੰ ਇੰਨਾ ਕਿਹਾ ਸੀ ਵੀ ਚੱਲ ਜੇ ਲੋਕ ਚਾਹੁਣਗੇ ਤੇ ਆਪਾਂ ਸੋਚਾਂਗੇ ਤੇ ਵੇਖਾਂਗੇ, ਜਿੱਥੇ ਗੌਰ ਕਰਾਂਗੇ, ਤੇ ਬਾਕੀ ਮੇਰੇ ਆ ਹੀ ਰਹੇ ਕੱਲ੍ਹ ਨੂੰ ਘਰ ਦੇ ਵੀ, ਤੇ ਉਹਨਾਂ ਨਾਲ ਵੀ ਕਰਕੇ ਡਿਸਕਸ ਤੇ ਫਿਰ ਆਪਾਂ ਕਰਾਂਗੇ ਗੱਲ।
ਅੱਛਾ ਅੱਛਾ ਅੱਛਾ
ਤੇ ਉਹ ਕਹਿੰਦੇ ਮੈਨੂੰ ਤੇ ਥੋੜ੍ਹੀ ਜਲਦੀ ਕਰ ਦਿੱਤੀ ਵੀ ਹਜੇ ਕੋਈ ਇਹ ਫਾਈਨਲ ਨਹੀਂ,
ਅੱਛਾ ਅੱਛਾ, ਭਾਈ ਸਾਹਿਬ ਨੇ ਵੀ ਇਹੀ ਕਿਹਾ ਵੀ ਹੱਲੇ ਕੋਈ ਪੱਕਾ ਤੌਰ ਤੇ ਕੁਝ ਨਹੀਂ ਹੈ।
ਅਜੇ ਅਜੇ ਪੱਕਾ ਨਹੀਂ ਅਜੇ।
ਅੱਛਾ,
ਹਾਂਜੀ।
ਚਲੋ ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਠੀਕ।